ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆ ਸਕਰੀਨ ਦੇ ਉੱਤੇ ਤੁਸੀਂ ਵੇਖ ਹੀ ਰਹੇ ਆ ਮੈਂ ਕੀ ਵਿਖਾਉਣਾ ਚਾਹੁੰਦਾ ਅੱਜ। ਦੇਖੋ ਜੀ, ਕਈ ਭੈਣ ਭਰਾ ਨਾ ਮੈਨੂੰ ਇਹ ਨਾ ਮੈਸੇਜ ਕਰ ਦਿੰਦੇ ਆ ਵੀ ਤੂੰ ਕਿਹਦੀ ਹੈਲਪ ਕਰਦਾ, ਠੀਕ ਹੈ। ਦੇਖੋ ਵੀਰ ਜੀ, ਇਹ ਵੀ ਹੈਲਪ ਹੁੰਦੀ ਆ ਹਨਾ, ਵੀ ਕਿਸੇ ਤੱਕ ਜੇ ਆਪਾਂ ਨਹੀਂ ਕਰ ਸਕਦੇ ਤਾਂ ਉਸ ਚੀਜ਼ ਨੂੰ ਕਿਸੇ ਤੱਕ ਪਹੁੰਚਾ ਦਿਓ ਹਨਾ। ਬੜੇ ਬੰਦੇ ਹੁੰਦੇ ਆ ਜਿਨ੍ਹਾਂ ਕੋਲੇ ਜਾਣੀ ਕਿ ਸੋਚਦੇ ਆ ਵੀ ਅਸੀਂ ਕਿਸੇ ਦੀ ਮਦਦ ਕਰੀਏ ਹਨਾ, ਉਹਨਾਂ ਕੋਲ ਇੰਨੇ ਕੁ ਪੈਸੇ ਹੁੰਦੇ, ਉਹ ਸੋਚਦੇ ਵੀ ਕਿਤੇ ਨਾ ਕਿਤੇ ਅਸੀਂ ਇਹਨਾਂ ਨੂੰ ਚੰਗੇ ਥਾਂ ਤੇ ਲਾਈਏ ਹਨਾ। ਤੇ ਸੋ ਇਹ ਗੱਲਾਂ ਬਾਤਾਂ ਹੁੰਦੀਆਂ, ਇਹ ਤੁਸੀਂ ਪੜ੍ਹ ਲਓ, ਠੀਕ ਆ ਜੀ। ਤੇ ਮੈਂ ਤੁਹਾਨੂੰ ਵੀਡੀਓ ਵੀ ਵਿਖਾਉਣਾ ਵਾ, ਵੀਡੀਓ ਵੀ ਵੇਖਦੇ ਹਾਂ ਆਪਾਂ। ਮੈਂ ਥੋੜ੍ਹਾ ਜਿਹਾ ਪੇਜ ਨੂੰ ਉੱਪਰ ਕਰਦਾ ਤੇ ਆ I F C code ਵਗੈਰਾ, ਅਕਾਊਂਟ ਨੰਬਰ ਵਗੈਰਾ ਦਿੱਤਾ ਹੋਇਆ ਆ ਤੇ ਪੇਜ ਦਾ ਨਾਮ ਤੁਸੀਂ ਪੜ੍ਹ ਹੀ ਲਿਆ ਆ। ਬਾਕੀ ਤੁਸੀਂ ਆਹ ਦੇਖ ਸਕਦੇ ਆ, ਆਹ ਵੀਡੀਓ ਆ, ਇਹ ਵੀਡੀਓ ਮੈਂ ਚਾਲੂ ਕਰਦਾ, ਫਿਰ ਆਪਾਂ ਸੁਣਦੇ ਹਾਂ ਬੱਚਿਆਂ ਦੀ ਗੱਲਬਾਤ। ਹਾਂਜੀ, ਤੇ ਬਾਕੀ ਤੁਸੀਂ ਵੇਖ ਲਿਆ ਹਨਾ ਭਈ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਸੀਗੀ, ਪੇਜ ਆ ਭਾਜੀ ਹੁਣਾਂ ਦਾ, ਉਹਨਾਂ ਨੇ ਪਾਇਆ ਵੀਡੀਓ ਹਨਾ। ਤੇ ਮੈਂ ਇੱਕ ਚੀਜ਼ ਦੱਸ ਦਿਆਂ ਵੀ ਇੱਧਰ ਨਾਲ ਪਰਲੇ ਪਾਸੇ ਇੱਕ ਗਾਰਡਨ ਆ ਜਿਹਦੇ ਵਿੱਚ ਗਾਈਆਂ ਤੇ ਬੱਕਰੀਆਂ ਰੱਖੀਆਂ ਹੋਈਆਂ ਲੋਕਾਂ ਨੇ, ਸ਼ਾਇਦ ਆਵਾਜ਼ ਆਊਗੀ ਉਹਨਾਂ ਦੀ, ਠੀਕ ਹੈ ਜੀ, ਉਹਦੇ ਵਾਸਤੇ ਮੈਂ ਸੌਰੀ ਆ। ਮੈਂ ਇੱਥੇ ਬਾਹਰ ਖੜਾ ਵਾਂ ਤੇ ਮੈਂ ਵੀਡੀਓ ਤੁਹਾਨੂੰ ਵਿਖਾਉਣਾ ਤੇ ਇਹਦੇ ਨਾਲ ਬੜਾ ਉਹ ਹੋਇਆ। ਬਸ ਮੈਂ ਪਹਿਲਾਂ ਕਹਿ ਚੁੱਕਾ ਕਿ ਮੈਂ ਸਿਰਫ ਇੰਨਾ ਕਰ ਸਕਦਾ ਹਾਂ ਵੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਮੈਂ ਸ਼ੇਅਰ ਕੀਤੀ ਆ, ਤੁਸੀਂ ਵੀ ਸ਼ੇਅਰ ਕਰਿਓ ਅੱਗੇ ਵੀ ਕੋਈ ਭੈਣ ਭਰਾ ਇੱਦਾਂ ਦਾ ਆਪਾਂ ਨੂੰ ਮਿਲ ਜਾਵੇ ਕਿ ਜਿਹੜਾ ਇਹਨਾਂ ਬੱਚਿਆਂ ਦੀ ਨਾ ਮਦਦ ਕਰ ਸਕੇ। ਚਲੋ ਮੈਂ ਵੀਡੀਓ ਚਾਲੂ ਕਰਦਾ।
ਬੰਦ ਕਰ ਨਾ ਮੇਰੇ ਪੁੱਤ, ਕੋਈ ਗੱਲ ਨਹੀਂ, ਰੋ ਨਾ ਤੂੰ, ਪਾਪਾ ਨੂੰ ਬੜਾ ਪਿਆਰ ਕਰਦਾ ਹੈ ਨਾ ਲਵਪ੍ਰੀਤ, ਤਾਂ ਹੀ ਨਾ ਰੋਈ ਜਾਂਦਾ। ਕੋਈ ਨਹੀਂ ਪੁੱਤ, ਬਾਬਾ ਠੀਕ ਹੋ ਜਾਣਗੇ, ਇੰਨਾ ਰੋਣ ਵਾਲੀ ਕਿਹੜੀ ਗੱਲ ਹੈ, ਹੈਂ? ਹੋ ਜਾਣਗੇ ਬਾਬਾ ਠੀਕ। ਆਪਾਂ ਜਲਦੀ ਤੇਰੇ ਪਾਪਾ ਨੂੰ ਠੀਕ ਕਰਕੇ ਘਰੇ ਲੈ ਕੇ ਆਵਾਂਗੇ, ਠੀਕ ਹੈ? ਅਰਦਾਸ ਕਰਦੀ ਹੁੰਦੀ ਵਾਹਿਗੁਰੂ ਅੱਗੇ, ਕੀ ਕਹਿੰਦੀ ਹੁੰਦੀ ਬਾਬਾ ਜੀ ਨੂੰ?
ਪਾਪਾ ਮੇਰੇ ਠੀਕ ਹੋ ਜਾਣ।
ਰੋਜ਼ ਦੁਆ ਕਰਦੀ ਹੁੰਦੀ ਬਾ- ਬਾਬਾ ਜੀ ਅੱਗੇ। ਚਲ ਕੋਈ ਨਹੀਂ, ਤੇਰਾ ਪਾਪਾ ਠੀਕ ਹੋ, ਰੋਣ ਨਾਲ ਥੋੜੀ ਬਾਬਾ ਠੀਕ ਹੋਣਗੇ। ਬੇਟੇ ਕੀ ਨਾਮ ਹੈ ਤੇਰਾ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ। ਲਵਪ੍ਰੀਤ, ਕੌਣ ਦਾਖਲ ਹੈ ਪੁੱਤ?
ਪਾਪਾ ਮੇਰੇ।
ਪਾਪਾ ਦਾਖਲ ਹੈ। ਕੀ ਹੋ ਗਿਆ ਪੁੱਤ ਲਵਪ੍ਰੀਤ ਪਾਪਾ ਨੂੰ?
ਮੇਰੇ ਪਾਪਾ ਬਹੁਤ ਬਿਮਾਰ ਸੀ।
ਬਹੁਤ ਬਿਮਾਰ ਸੀਗੇ। ਅੱਛਾ, ਪਹਿਲਾਂ ਘਰੇ ਸੀਗੇ ਬਿਮਾਰ ਉਹ? ਕੀ ਕੰਮ ਕਰਦੇ ਨੇ ਪੁੱਤ?
ਸਾਈਕਲਾਂ ਦਾ ਕੰਮ ਕਰਦੇ।
ਸਾਈਕਲਾਂ ਦੀ ਦੁਕਾਨ ਤੇ ਲੱਗੇ ਹੋਏ ਐ। ਤੂੰ ਪੁੱਤ ਪੜ੍ਹਦਾ ਕਿ ਨਹੀਂ ਪੜ੍ਹਦਾ ਤੂੰ?
ਪੜ੍ਹਦਾ।
ਕਿਹੜੀ ਕਲਾਸ 'ਚ ਪੜ੍ਹਦਾ?
ਤੀਜੀ ਚ।
ਇਹ ਤੇਰੀ ਵੱਡੀ ਭੈਣ ਆ? ਇਹਦਾ ਕੀ ਨਾਮ ਹੈ ਲਵਪ੍ਰੀਤ?
ਨਵਦੀਪ।
ਨਵਦੀਪ। ਭਰਾ ਵੀ ਹੈਗਾ ਕੋਈ? ਦੋ ਭੈਣਾਂ ਹੀ ਹੋ ਤੁਸੀਂ?
ਤਿੰਨ ਭੈਣਾਂ।
ਤਿੰਨ ਭੈਣਾਂ। ਤੀਜੀ ਛੋਟੀ ਹੈ ਕਿ ਵੱਡੀ ਹੈ ਸਭ ਤੋਂ?
ਛੋਟੀ।
ਉਹ ਸਭ ਤੋਂ ਛੋਟੀ ਹੈ।
ਅੱਛਾ, ਕੀ ਹੋ ਗਿਆ ਸੀ ਪਾਪਾ ਨੂੰ?
ਮੇਰੇ ਪਾਪਾ ਬਿਮਾਰ ਸੀ, ਉਹਨਾਂ ਨੂੰ ਫਿਰ ਇਨਫੈਕਸ਼ਨ ਵੱਧ ਗਈ।
ਇਨਫੈਕਸ਼ਨ ਵੱਧ ਗਈ ਤੇ ਹੁਣ ਇੱਥੇ ਦਾਖਲ ਆ?
ਫਰੀਦਕੋਟ ਦਾਖਲ।
ਕਿੰਨੇ ਦਿਨ ਹੋ ਗਏ ਪੁੱਤ?
ਪੰਜ ਛੇ ਦਿਨ ਹੋ ਗਏ।
ਪੰਜ ਛੇ ਦਿਨ ਹੋ ਗਏ। ਤੂੰ ਚਾਹੁੰਦੀ ਆ ਆਪਾਂ ਤੇਰੇ ਪਾਪਾ ਦਾ ਇਲਾਜ ਕਰਵਾ ਦਈਏ? ਹੈਂ, ਪਾਪਾ ਨੂੰ ਠੀਕ ਕਰਵਾ ਕੇ ਘਰੇ ਭੇਜ ਦਈਏ? ਚੱਲ ਫਿਰ ਪਹਿਲਾਂ ਰੋਣਾ ਬੰਦ ਕਰ ਨਾ ਮੇਰਾ ਪੁੱਤ। ਪਾਪਾ ਨੂੰ ਮਿਲੀ ਆਂ ਤੂੰ ਜਾ ਕੇ? ਹੁਣ ਦੇਖਿਆ ਪਾਪਾ ਨੂੰ? ਬੁਲਾਇਆ ਪਾਪਾ ਨੇ ਕਿ ਬੋਲਦੇ ਨਹੀਂ ਪਏ? ਬੋਲਦੇ ਨਹੀਂ ਪਏ ਪਾਪਾ? ਕੋਈ ਨਹੀਂ, ਬੋਲਣਗੇ, ਤੇਰੇ ਕੋਲੇ ਆਉਣਗੇ। ਕੋਈ ਨਹੀਂ, ਤੇਰੇ ਵਾਸਤੇ ਅੱਗੇ ਵਾਂਗੂ ਜਿਵੇਂ ਅੱਗੇ ਪਾਪਾ ਤੇਰੇ ਵਾਸਤੇ ਚੀਜ਼ੀ ਲੈ ਕੇ ਆਉਂਦੇ ਹੁੰਦੇ ਸੀ ਨਾ, ਆਪਾਂ ਠੀਕ ਕਰਾ ਦਿਆਂਗੇ ਉਹਨਾਂ ਨੂੰ ਤੇ ਦੁਬਾਰਾ ਉਹ ਚੀਜ਼ੀ ਲੈ ਕੇ ਆਉਣਗੇ ਤੇਰੇ ਵਾਸਤੇ, ਠੀਕ ਆ? ਕੀ ਖਾਂਦੀ ਹੁੰਦੀ ਸੀ ਜਦੋਂ ਪਾਪਾ ਤੈਨੂੰ ਕੀ ਲਿਆ ਕੇ ਦਿੰਦੇ ਹੁੰਦੇ ਸੀ? ਲੇਜ਼ ਕੁਰਕੁਰੇ ਖਾਂਦੀ ਹੁੰਦੀ ਸੀ। ਚਲ ਕੋਈ ਨਹੀਂ, ਜਦੋਂ ਠੀਕ ਹੋ ਗਏ ਨਾ ਪਾਪਾ, ਆਪਾਂ ਵਾਧੂ ਸਾਰੇ ਤੈਨੂੰ ਲੇਜ਼ ਕੁਰਕੁਰੇ ਲਿਆ ਕੇ ਦੇਵਾਂਗੇ, ਠੀਕ ਆ? ਹੌਸਲਾ ਰੱਖ, ਕੋਈ ਗੱਲ ਕੋਈ ਗੱਲ। ਮੈਂ ਕਹਿੰਦਾ ਕਿਸੇ ਵੀ ਪਰਮਾਤਮਾ ਕਿਸੇ ਦੇ ਵੀ ਬੱਚਿਆਂ ਤੇ ਇਹ ਦਿਨ ਨਾ ਲੈ ਕੇ ਆਵੇ ਵੀ ਉਹਨਾਂ ਦੀ ਮਾਂ ਜਾਂ ਉਹਨਾਂ ਦਾ ਪਿਓ ਏਦਾਂ ਮੰਜੇ ਤੇ ਪਿਆ ਹੋਵੇ ਤੇ ਬੱਚੇ ਗਿੜਗੜਾ ਕੇ ਮਦਦ ਮੰਗਦੇ ਪਏ ਹੋਣ। ਇਹ ਦਿਨ ਕਿਸੇ ਵੈਰੀ ਦੁਸ਼ਮਣ ਤੇ ਵੀ ਨਾ ਆਵੇ, ਪਰ ਜੇ ਅੱਜ ਇਹਨਾਂ ਤੇ ਆਇਆ ਤੇ ਸਾਡਾ ਫਰਜ਼ ਬਣਦਾ ਆ ਕਿ ਆਪਾਂ ਰਲ ਮਿਲ ਕੇ ਇਹਨਾਂ ਧੀਆਂ ਦੀ ਮਦਦ ਦੇ ਲਈ ਅੱਗੇ ਆਈਏ। ਇਹਨਾਂ ਦੇ ਲਈ ਅੱਜ ਸਭ ਤੋਂ ਜ਼ਿਆਦਾ ਜ਼ਰੂਰੀ ਇਹਨਾਂ ਦਾ ਬਾਪ ਹੈ, ਜਿਹੜਾ ਇਸ ਟਾਈਮ ਆਈਸੀਯੂ ਦੇ ਵਿੱਚ ਪਿਆ ਹੋਇਆ। ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਗਈ ਹੈ ਵੀ ਡਾਕਟਰ ਇਹ ਵੀ ਕਹਿ ਰਹੇ ਆ ਵੀ ਉਹਦੇ ਗੁਰਦਿਆਂ ਤੱਕ ਇਨਫੈਕਸ਼ਨ ਜਿਹੜੀ ਆ ਉਹ ਪਹੁੰਚ ਚੁੱਕੀ ਹੈ ਤੇ ਗੁਰਦਿਆਂ ਨੂੰ ਜਿਹੜੀ ਉਹ ਠੇਸ ਪਹੁੰਚਾ ਰਹੀ ਹੈ। ਤੇ ਜੇ ਇੱਕ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਦੇ ਨਾਲ ਇਹਨਾਂ ਧੀਆਂ ਨੂੰ ਇਹਨਾਂ ਦਾ ਬਾਪ ਮਿਲ ਜੂਗਾ ਤੇ ਏਦੂੰ ਵੱਡੀ ਗੱਲ ਕੀ ਹੋ ਸਕਦੀ ਹੈ? ਜੇ ਉਹਦੇ ਕੰਮਕਾਰ ਦੀ ਗੱਲ ਕਰੀਏ ਤੇ ਉਹ ਵਿਚਾਰਾ ਸਾਈਕਲਾਂ ਵਾਲੀ ਦੁਕਾਨ ਤੇ ਲੱਗਾ ਹੋਇਆ, ਫਰੀ- ਅਹ ਕੋਟਕਪੂਰਾ ਸ਼ਹਿਰ ਦੇ ਰਹਿਣ ਵਾਲੇ ਆ, ਫਰੀਦਕੋਟ ਮੈਡੀਕਲ 'ਚ ਦਾਖਲ ਹੈ। ਇੱਕ ਸਾਈਕਲ ਦੀ ਦੁਕਾਨ ਤੇ ਲੱਗਾ ਹੋਇਆ ਤੇ ਤੁਹਾਨੂੰ ਪਤਾ ਵੀ ਉਹਦੇ ਚੋਂ ਕਿੰਨੇ ਕੁ ਪੈਸੇ ਉਹ ਕੱਢ ਸਕਦਾ ਤੇ ਕਿੰਨੇ ਕੁ ਪੈਸੇ ਉਹ ਵਿਚਾਰਾ ਲਿਆ ਸਕਦਾ। ਦਿਹਾੜੀਦਾਰ ਬੰਦਾ ਆ, ਖੁਦ ਲੱਗਾ ਆ, ਆਪਦੀ ਦੁਕਾਨ ਵੀ ਨਹੀਂ ਹੈ। ਮੈਂ ਹੱਥ ਬੰਨ੍ਹ ਕੇ ਇੰਨੀ ਕੁ ਬੇਨਤੀ ਤੁਹਾਡੇ ਅੱਗੇ ਕਰਦਾ ਵੀ ਇਹ ਧੀਆਂ ਦੇ ਅੱਥਰੂ ਜਾਇਆ ਨਾ ਜਾਣ, ਇਹਨਾਂ ਧੀਆਂ ਦਾ ਰੋਣਾ ਜਾਇਆ ਨਾ ਜਾਵੇ। ਇਹ ਜਿਹੜੀਆਂ ਰੋਂਦੀਆਂ ਪਈਆਂ ਨੇ, ਇਹ ਤੁਹਾਡੇ ਅੱਗੇ ਰੋਂਦੀਆਂ ਪਈਆਂ ਨੇ, ਮੇਰੇ ਅੱਗੇ ਨਹੀਂ। ਜਾਓ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਰੋਂਦੀਆਂ ਪਈਆਂ। ਤੇ ਮੇਰਾ ਇਹ ਵਿਸ਼ਵਾਸ ਹੈ ਖੁਦ ਦਾ ਕਿ ਉਹ ਪ੍ਰਭੂ ਪਰਮੇਸ਼ਰ ਉਹ ਇਹਨਾਂ ਧੀਆਂ ਦਾ ਰੋਣਾ ਵੇਖ ਕੇ ਜ਼ਰੂਰ ਆਪਦਾ ਕੋਈ ਨਾ ਕੋਈ ਬੰਦਾ ਜ਼ਰੂਰ ਭੇਜੂਗਾ, ਕੋਈ ਨਾ ਕੋਈ ਆਪਦੀ ਇਹੋ ਜਿਹੀ ਰੂਹ ਜ਼ਰੂਰ ਭੇਜੂਗਾ ਜਿਹੜੀ ਇਹਨਾਂ ਧੀਆਂ ਦੇ ਪਿਓ ਦੇ ਇਲਾਜ ਦਾ ਖਰਚਾ ਚੱਕ ਲਵੇ। ਖਰਚਾ ਜ਼ਿਆਦਾਤਰ ਦਵਾਈਆਂ ਦਾ ਖਰਚਾ ਆ, ਹੋਰ ਅਹ, ਸਰਕਾਰੀ ਹਸਪਤਾਲ ਹੈ, ਹੋਰ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਸਿਰਫ ਦਵਾਈਆਂ ਦਾ ਖਰਚਾ ਹੈ। ਇੱਕ ਦਿਨ ਦੇ ਵਿੱਚ ਮੈਕਸਿਮਮ ਤਿੰਨ ਤੋਂ ਪੰਜ ਹਜ਼ਾਰ ਰੁਪਏ ਦੀ ਦਵਾਈ ਜਾਂਦੀ ਹੋਊਗੀ ਤੇ ਜਿਹੜਾ ਸਾਨੂੰ ਲੋੜ ਹੈ ਤਕਰੀਬਨ ਤਕਰੀਬਨ ਸੱਠ ਸੱਤਰ ਅੱਸੀ ਹਜ਼ਾਰ ਰੁਪਏ ਦੀ ਵੀ ਜਿਹਦੇ ਨਾਲ ਇਹਨਾਂ ਧੀਆਂ ਦੇ ਪਿਓ ਨੂੰ ਬਚਾਇਆ ਜਾ ਸਕੇ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ। ਬੇਟੇ, ਤੁਹਾਡੀ ਮਾਤਾ ਜੀ ਦਾ ਨਾਮ ਕੀ ਹੈ? ਮੰਮਾ ਦਾ ਨਾਮ ਕੀ ਹੈ?
ਕਿਰਨਦੀਪ ਕੌਰ। ਅਸੀਂ ਭੈਣ ਕਿਰਨਦੀਪ ਦਾ ਇੱਕ ਖਾਤਾ ਪਾਵਾਂਗੇ ਸਕਰੀਨ ਤੇ। ਕੋਟਕਪੂਰਾ ਸ਼ਹਿਰ ਦੇ ਰਹਿਣ ਵਾਲੇ ਆ, ਫਰੀਦਕੋਟ ਮੈਡੀਕਲ ਦੇ ਵਿੱਚ ਆਈਸੀਯੂ ਦੇ ਵਿੱਚ ਇਹਨਾਂ ਧੀਆਂ ਦਾ ਬਾਪ ਪਿਆ ਹੋਇਆ। ਪਾਪਾ ਦਾ ਕੀ ਨਾਮ ਦੱਸਿਆ ਸੀ ਤੁਸੀਂ? ਸਤਨਾਮ ਸਿੰਘ। ਸਤਨਾਮ ਸਿੰਘ ਉਸ ਵੀਰ ਦਾ ਨਾਮ ਹੈ। ਜੋ ਵੀ ਬਣਦੀ ਸਰਦੀ ਸੇਵਾ ਹੈ, ਉਹ ਦਸ, ਵੀਹ, ਪੰਜਾਹ, ਸੌ, ਪੰਜ ਸੌ ਜੋ ਤੁਸੀਂ ਆਪਦੇ ਵੱਲੋਂ ਦੇ ਸਕਦੇ ਹੋ, ਜਾਂ ਵਾਹਿਗੁਰੂ ਨੇ ਜਿੰਨਾ ਕੁ ਤੁਹਾਨੂੰ ਬਲ ਬਖਸ਼ਿਆ ਉਹਦੇ ਅਨੁਸਾਰ ਇਹਨਾਂ ਧੀਆਂ ਦੇ ਪਿਓ ਨੂੰ ਬਚਾਉਣ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਸਾਡਾ ਸਹਿਯੋਗ ਕਰਨਾ। ਇੰਨੀ ਬੇਨਤੀ ਕਰਦਾ ਕਿ ਇਹਨਾਂ ਧੀਆਂ ਦਾ ਜਿਹੜਾ ਇਹ ਰੋਣਾ ਆ, ਇਹਨਾਂ ਦੀ ਦੁਹਾਈ ਆ, ਇਹਨਾਂ ਦਾ ਗਿੜਗੜਾਉਣਾ ਉਹ ਵਿਅਰਥ ਨਹੀਂ ਜਾਣਾ ਚਾਹੀਦਾ। ਉਹ ਹੁਣ ਸੰਗਤ ਜੀ ਤੁਹਾਡੇ ਹੱਥ ਵੱਸ ਹੈ।
ਹਾਂਜੀ, ਬੱਚਿਆਂ ਦਾ ਰੋਣਾ ਧੋਣਾ ਵੇਖ ਲਿਆ ਤੁਸੀਂ। ਸੋ ਆਪਣੇ ਬੱਚਿਆਂ ਵੱਲ ਵੇਖ ਕੇ, ਠੀਕ ਆ, ਆਪਦੇ ਬੱਚਿਆਂ ਵੱਲ ਧਿਆਨ ਕਰਕੇ ਥੋੜ੍ਹਾ ਜਿਹਾ ਵੀ ਜੇ ਸਾਨੂੰ ਕੱਲ੍ਹ ਨੂੰ ਕੁਛ ਹੋ ਜੇ, ਹੈ ਨਾ, ਮਾਲਕ ਮੈਂ ਕਹਿੰਦਾ ਕਿਸੇ ਨਾਲ ਇੱਦਾਂ ਦਾ ਨਾ ਕਰੇ ਕਿ ਕਿਸੇ ਦੇ ਮਾਂ ਪਿਓ, ਨਿੱਕੇ ਨਿੱਕੇ ਬੱਚਿਆਂ ਦੇ ਮਾਂ ਪਿਓ ਚਲੇ ਜਾਣ ਜਾਂ ਬਿਮਾਰ ਹੋ ਜਾਣ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਆ ਜੇ। ਤਾਂ ਬੜਾ ਕੁਛ ਸੁਣਦੇ ਹਾਂ ਦੁਨੀਆ ਦੇ ਅੰਦਰ, ਬੜਾ ਕੁਛ ਹੋਈ ਜਾਂਦਾ ਆ, ਹੂੰ ਅਤੇ ਜੋ ਹੋਣਾ ਨਹੀਂ ਚਾਹੀਦਾ ਗਾ। ਤਾਂ ਕੋਈ ਵੀ ਭੈਣ ਭਰਾ ਇਹਨਾਂ ਦੀ ਮਦਦ ਕਰ ਸਕਦਾ ਤਾਂ ਮੈਂ ਭਾਜੀ ਹੁਣਾਂ ਦਾ ਪੇਜ ਅਤੇ ਨੰਬਰ ਸਕਰੀਨ 'ਤੇ ਤੁਸੀਂ ਪੜ੍ਹ ਹੀ ਲਿਆ ਆ, ਠੀਕ ਹੈ ਜੀ, ਅਤੇ ਤੁਸੀਂ ਫੋਨ ਕਰਕੇ ਬਕਾਇਦਾ ਪੁੱਛ ਸਕਦੇ ਆ। ਮਦਦ ਵਾਸਤੇ ਕੋਈ ਨਾ ਕੋਈ ਭੈਣ ਭਰਾ ਅੱਗੇ ਆ ਜਾਂਦਾ ਆ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਓਕੇ ਬਾਏ, ਜਿਉਂਦੇ ਰਹੋ।